ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੇ ਦੀਪੂ ਗੱਲਾਂ ਇਹੋ ਜਿਹੀਆਂ ਕਰੀ ਜਾਂਦੀ ਸੀ ਜੀ, ਹਾਸੀ ਰੁਕੀ ਨਹੀਂ ਸੀ ਰਹੀ। ਕਦੇ ਕਦੇ ਅਸੀਂ ਵੀ ਹੱਸ ਲਈਦਾ ਖੁੱਲ੍ਹ ਕੇ। ਸਾਡਾ ਪਤਾ ਜੀ ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਤੁਸੀਂ ਸਾਨੂੰ ਬਹੁਤ ਸਪੋਰਟ ਕਰ ਰਹੇ ਹੋ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਬੱਚਿਆਂ ਨੂੰ ਖੂਬ ਤਰੱਕੀਆਂ ਮਿਲਣ, ਤੁਸੀਂ ਤਰੱਕੀਆਂ 'ਚ ਜਾਓ, ਕਿਉਂਕਿ ਤੁਸੀਂ ਸਾਨੂੰ ਤਰੱਕੀਆਂ 'ਚ ਲੈ ਕੇ ਜਾ ਰਹੇ ਹੋ। ਸਾਡੇ ਵੀਡੀਓ ਤੁਸੀਂ ਮੈਸੇਜ ਕਰਦੇ ਹੋ ਇੰਨੇ ਪਿਆਰੇ ਪਿਆਰੇ, ਉਹਨਾਂ ਦਾ ਸਭ ਦਾ ਧੰਨਵਾਦ ਜੋ ਵੀ ਸਾਡੀ ਵੀਡੀਓ ਦੇਖ ਕੇ ਸਾਨੂੰ ਮੈਸੇਜ ਕਰਦਾ, ਸਾਨੂੰ ਪਿਆਰ ਕਰਦੇ ਆ, ਸਪੈਸ਼ਲੀ ਸਾਡੇ ਦੀਪੂ ਨੂੰ ਪਿਆਰ ਕਰਦੇ ਆ, ਕਿਉਂਕਿ ਦੀਪੂ ਚੌੜਾ ਹੋ ਜਾਂਦਾ। ਸੋ ਤੁਹਾਡਾ ਸਭ ਦਾ ਧੰਨਵਾਦ ਜੀ, ਤੁਹਾਡੀਆਂ ਦੁਆਵਾਂ ਕਰਕੇ ਸਾਡਾ ਦੀਪੂ ਨੇ ਇੱਕ ਦਿਨ ਕਿਤਾਬ ਨਹੀਂ ਸੀ ਚੱਕੀ, ਸੱਤਰ ਪਰਸੈਂਟ ਨੰਬਰ ਆ ਗਏ ਇਹਦੇ ਲਾ ਚੋਂ। ਮੈਨੂੰ ਯਕੀਨ ਆਇਆ, ਮੈਂ ਦੇਖਿਆ ਫਿਰ ਮੈਂ ਕਿਹਾ ਮੇਰੀ ਸਹੁੰ ਆ, ਮੈਂ ਕਿਹਾ ਨਕਲ ਮਾਰ ਕੇ ਨੰਬਰ ਲਏ ਆ। ਕਹਿੰਦਾ ਤੇਰੀ ਕਸਮ ਮੰਮਾ ਮੈਂ ਨਹੀਂ ਨਕਲ ਮਾਰੀ। ਕਹਿੰਦਾ ਮੈਂ ਕਹਿੰਦਾ ਮੈਂ ਜਦੋਂ ਮੇਰੇ ਪੇਪਰ ਹੁੰਦੇ ਆ, ਕਹਿੰਦਾ ਮੈਂ ਮੋਬਾਈਲ ਤੋਂ ਪੜ੍ਹਨ ਲੱਗ ਜਾਂਦਾ, ਹੱਸਣ ਲੱਗ ਗਿਆ। ਸੋ ਆਪਣਾ ਦੀਪੂ ਪਾਸ ਹੋਇਆ ਜੀ, ਇਹਦਾ ਹੁਣ ਬਸ ਇੱਕ ਲਾ ਦਾ ਲਾਸਟ ਪੇਪਰ ਰਹਿ ਗਿਆ।
ਆਪਣਾ ਉਹੀ ਹੈ ਬਸ, ਇੱਕ ਫੰਡਾ ਹੈਗਾ ਆਪਣਾ, ਸੁਬਾਹ ਕਰ ਰਹੀ ਜਦੋਂ ਪੇਪਰ ਹੁੰਦਾ ਉਹਦੇ ਚਾਰ ਵਜੇ ਉੱਠ ਕੇ ਪੜ੍ਹਦੇ ਹੀ ਆ ਬਸ ਜਿੰਨਾ।
ਸੱਚੀ ਸੀਰੀਅਸਲੀ ਜੀ, ਤੰਗ ਮੈਂ ਤੁਹਾਨੂੰ ਕਹਿੰਦੀ ਵੀ ਬੱਚਿਆਂ ਤੇ ਬਾਹਲਾ ਪ੍ਰੈਸ਼ਰ ਨਾ ਪਾਇਆ ਕਰੋ। ਕਦੇ ਨਹੀਂ ਇਹ ਪੜ੍ਹਿਆ, ਨਾ ਇਹਨੇ ਮਾਰੀ ਹੈ ਨਕਲ, ਸੱਤਰ ਪਰਸੈਂਟ ਗਏ ਆ ਇਹਦੇ। ਲਾ ਵੀ ਦਾ ਇੰਗਲਿਸ਼ ਦਾ, ਇੰਗਲਿਸ਼ ਦਾ ਪੇਪਰਾਂ ਚੋਂ ਕੱਢਣਾ ਬਹੁਤ ਔਖਾ ਹੁੰਦਾ ਜੀ, ਇੰਗਲਿਸ਼ ਦੇ ਪੇਪਰਾਂ 'ਚ ਹੀ ਜਵਾਬ ਦੇਣਾ। ਸੋ ਹੁਣ ਆਪਾਂ ਭਾਈ ਟਮਾ ਟਾਈਮ ਟਮਾ ਟਾਈਮ ਵੇਸਟ ਨਾ ਕਰਦੇ ਹੋਏ ਤੁਹਾਡੇ ਵਾਸਤੇ ਲੈ ਕੇ ਆਇਆ ਆਫਰ। ਆਫਰ ਇੰਨਾ ਤਕੜਾ ਹੋਊਗਾ ਜੀ, ਆਫਰ ਇੰਨਾ ਤਕੜਾ ਹੋਊਗਾ।
ਆਫਰ ਨਹੀਂ, ਧਮਾਕਾ, you know ਧਮਾਕਾ
ਬ੍ਰਾਂਡਡ ਸੂਟ ਹੈ, ਕੋਈ ਭਾਵੇਂ ਦੋ ਹੋਣ, ਨਹੀਂ ਇਹ ਸਿੰਗਲ ਸੂਟ ਰਹਿ ਗਏ ਜੀ ਆਪਣੇ ਕੋਲੇ।
ਪੱਕਾ ਬੀ ਐਲ ਐਮ ਦਾ ਮਾਰਕਾ,
ਆਪਾਂ ਇਹ ਪੰਜ ਸਾਢੇ ਪੰਜ ਸੌ ਤੱਕ ਵੇਚਿਆ ਹੋਇਆ ਸੂਟ ਹੈ। ਹੁਣ ਜਿਹੜੀ ਮੈਂ ਬਾਪੂ ਤੂੰ ਹੀ ਬੋਲ ਪਾ।
ਤੇ ਰੇਟ ਸੁਣ ਕੇ ਤੁਸੀਂ ਹੋ ਜਾਓਗੇ ਹੈਂਗ। ਚੱਲ ਸਟਾਰਟ ਹੋ ਜਾ।
ਤੇ ਜਿਹੜਾ ਇਹ ਕੱਪੜਾ ਅਸੀਂ ਲੈ ਕੇ ਆਂਦਾ ਨਾ ਜੀ, ਇਹ ਤੇ ਬੁਰ ਕੁਛ ਵੀ ਆ ਗਿਆ ਸਾਡੀ ਜ਼ਿੰਮੇਵਾਰੀ ਹੈ। ਬ੍ਰਾਂਡਡ ਸੂਟਾਂ ਦੀ ਸੇਲ ਲਾ ਰਹੇ ਹਾਂ ਤੁਹਾਡੇ ਵਾਸਤੇ ਵੀ ਐਲ ਐਮ ਦਿਆਂ ਦੀ। ਓਨਲੀ ਚਾਰ ਸੌ ਸੱਤਰ ਰੁਪਇਆਂ 'ਚ ਤੁਹਾਨੂੰ ਇਹ ਸੂਟ ਮਿਲੂਗਾ, ਸਿਰਫ ਚਾਰ ਸੌ ਸੱਤਰ ਦੇ ਵਿੱਚ। ਅਸੀਂ ਇਹਦੇ ਵਿੱਚੋਂ ਹੁਣ ਕੋਈ ਕਮਾਈ ਨਹੀਂ ਕਰਨੀ ਜੀ, ਅਸੀਂ ਇਹ ਕੱਪੜਾ ਵੇਚਾਂਗੇ। ਹੁਣ ਹੌਲੀ ਹੌਲੀ ਅਸੀਂ ਸੇਲ ਲਾ ਕੇ ਸਰਦੀ ਵਾਲੇ ਕੱਪੜੇ ਸਾਰੇ ਕੱਢ ਦਾਂਗੇ ਜੀ, ਕਿਉਂਕਿ ਸਾਡੇ ਕੋਲ ਸਟਾਕ ਬਹੁਤ ਥੋੜ੍ਹਾ। ਅਸੀਂ ਜਿਹੜੀ ਵੀਡੀਓ ਪਾ ਦਿੰਦੇ ਹਾਂ, ਸਾਡਾ ਕੱਪੜਾ ਸਾਰਾ ਤਕਰੀਬਨ ਵਿਕਿਆ ਹੁੰਦਾ। ਅਤੇ ਅਸੀਂ ਮਤਲਬ ਦੁਕਾਨਦਾਰ ਤੋਂ ਜਿੱਥੋਂ ਸਾਡਾ ਕੱਪੜਾ ਆਉਂਦਾ ਉਹਨਾਂ ਨੂੰ ਪੁੱਛਾਂਗੇ, ਜੇ ਸਾਨੂੰ ਉਹਨਾਂ ਨੇ ਵੀ ਡਿਸਕਾਊਂਟ ਦਿੱਤਾ ਤਾਂ ਅਸੀਂ ਮਹਾਰਾਜ ਨੂੰ ਜਾਣ ਕੇ ਕਹਿਣਾ ਜੀ ਤੁਹਾਨੂੰ ਵੀ ਡਿਸਕਾਊਂਟ ਦੇਵਾਂਗੇ। ਜਿਸ ਭਾਅ ਸਾਨੂੰ ਕੱਪੜਾ ਆਉਂਦਾ ਜੀ, ਅਸੀਂ ਉਹਦੇ ਵਿੱਚੋਂ ਆਪਦੀ ਦਿਹਾੜੀ ਕੱਢ ਕੇ ਉੱਥੋਂ ਪੈਸੇ ਲੈਂਦੇ ਹਾਂ, ਠੀਕ ਹੈ ਜੀ। ਹੁਣ ਸਾਨੂੰ ਪਤਾ ਲੱਗ ਗਿਆ ਵੀ ਆਹ ਜਿਹੜੇ ਸਾਡੇ ਸੂਟ ਹੈ ਵੀ ਇਹ ਸਿੰਗਲ ਸਿੰਗਲ ਆ, ਵੀ ਸਾਡੀ ਵੀਡੀਓ ਕੀ ਪਾਵਾਂਗੇ, ਇਹਨਾਂ ਨੂੰ ਕੱਢ ਦਈਏ ਸੇਲ ਲਾ ਕੇ, ਕਿਉਂਕਿ ਜੇ ਅਸੀਂ ਇਹੀ ਵੇਚ ਕੇ ਹੋਰ ਕੱਪੜਾ ਲੈ ਕੇ ਆਉਣਾ ਹੁੰਦਾ, ਸਾਡੇ ਕੋਲੇ ਐਡੀ ਕੋਈ ਬਾਹਲਾ ਸਾਡਾ ਕੋਲੇ ਪੈਸਾ ਨਹੀਂ ਹੈਗਾ, ਕੋਈ ਬਾਹਲਾ ਸਾਡਾ ਵੀ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ, ਵੀ ਸਾਡੇ ਕੋਲੇ ਦੁਕਾਨਾਂ ਭਰੀਆਂ ਪਈਆਂ, ਕੁਛ ਨਹੀਂ ਜੀ, ਸਾਡਾ ਛੋਟਾ ਜਿਹਾ ਕੰਮ ਹੈ। ਤੁਹਾਡੇ ਭੈਣ ਭਰਾਵਾਂ ਦੇ ਪਿਆਰ ਸਦਕਾ ਹੀ ਸਾਡਾ ਕੰਮ ਚੱਲ ਰਿਹਾ ਅਤੇ ਖੁਸ਼ੀ ਨਾਲ ਨਾ ਮੇਰੇ ਅੱਖਾਂ 'ਚ ਹੰਝੂ ਆਉਣ ਲੱਗ ਜਾਂਦੇ ਆ ਵੀ ਤੁਸੀਂ ਸਾਡਾ ਇੰਨਾ ਸਾਥ ਦਿੱਤਾ ਵੀ ਸਾਡਾ ਕੱਪੜਾ ਨਹੀਂ ਖੜ੍ਹਿਆ ਗਾ, ਵੀ ਜਿਹੜਾ ਅਸੀਂ ਲਿਆਉਂਦੇ ਉਹੀ ਵੇਚ ਦਿੰਦੇ ਹਾਂ। ਨਹੀਂ ਲੋਕਾਂ ਨੇ ਤਾਂ ਸਾਡੇ ਨਾਲ ਕਸਰ ਨਹੀਂ ਸੀ ਛੱਡੀ ਕਰਨ ਵਾਲੀ ਜੀ। ਸਾਨੂੰ ਕੋਈ ਐਂ ਕਹਿੰਦਾ ਸੀ ਇਹਨਾਂ ਕੋਲੇ ਦੋ ਲੀਰਾਂ, ਕੋਈ ਕਹਿੰਦਾ ਸੀ ਇਹਦਾ ਕੱਪੜਾ ਫਿੱਟਦਾ, ਸਾਡੇ ਗਾਹਕਾਂ ਨੂੰ ਵੀ ਮੋੜ ਦਿੰਦੇ ਸੀ ਇਹ ਭਾਨੀਆਂ ਮਾਰ ਮਾਰ ਕੇ। ਕੋਈ ਕਹਿ ਦਿੰਦੇ ਸੀ ਇਹਨਾਂ ਦਾ ਕੰਮ ਚੱਕਤਾ, ਇਹਨਾਂ ਦਾ ਕੱਪੜਾ ਨਹੀਂ ਚੱਲਿਆ ਜੀ, ਸ਼ਿਕਾਇਤਾਂ ਵਾਲੀਆਂ ਸੀ ਵੀ ਐਨੇ ਐਨੇ ਆ ਕੇ ਮੈਨੂੰ ਕਸਟਮਰ ਮਿਲਦੇ, ਜਦੋਂ ਮੈਨੂੰ ਆ ਕੇ ਕਹਿੰਦੇ ਵੀ ਮੈਡਮ ਤੁਸੀਂ ਕੰਮ ਕਰਦੇ ਹੋ ਦੁਕਾਨ ਦਾ, ਮੈਂ ਕਹਿੰਦੀ ਹਾਂਜੀ। ਸਾਨੂੰ ਕਹਿੰਦੇ ਵੀ ਕਿਸੇ ਨੇ ਐਂ ਕਹਿਤਾ ਵੀ ਉਹਨਾਂ ਨੇ ਤਾਂ ਦੁਕਾਨ ਚੱਕਤਾ ਕੰਮ। ਸੋ ਇੰਨਾ ਕੁਛ ਮੈਂ ਬੋਲਦੀ ਹੋਈ ਵੀਰੇ ਤੁਹਾਨੂੰ ਦੱਸਣਾ ਜ਼ਰੂਰੀ ਸੀ ਵੀ ਸਾਡੇ ਨਾਲ ਬਹੁਤ ਹੋਈਆਂ ਗਈਆਂ, ਤੇ ਹੁਣ ਅਸੀਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਜੀ, ਚਾਹੇ ਅਸੀਂ ਗਰੀਬ ਆ ਚਾਹੇ ਨੰਗ ਆ, ਜੋ ਮਰਜ਼ੀ ਆ ਜੋ ਮਰਜ਼ੀ ਆ ਜੀ, ਪਰ ਸਾਡਾ ਕੱਪੜਾ ਬਹੁਤ ਵਿਕਦਾ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਾਥ ਨਾਲ। ਤੁਹਾਡਾ ਦਿਲੋਂ ਧੰਨਵਾਦ ਹੈ ਵੀਰੇ। ਆਹ ਸੂਟਾਂ ਦੀ ਸੇਲ ਲੱਗ ਚੁੱਕੀ ਹੈ, ਸੂਟ ਜ਼ਿਆਦਾ ਤਾਂ ਸਿੰਗਲ ਹੈ ਜੀ, ਕੋਈ ਭਾਵੇਂ ਦੋ ਹੋਵੇ। ਸਿਰਫ ਚਾਰ ਸੌ ਸੱਤਰ ਰੁਪਏ 'ਚ ਇਹ ਸੂਟ ਤੁਹਾਨੂੰ ਮਿਲਣਗੇ, ਉਹ ਵੀ ਬ੍ਰਾਂਡ ਦੇ। ਬ੍ਰਾਂਡ ਕਿਹੜਾ? ਵੀ ਐਲ ਐਮ ਦਾ। ਬੁਰ ਨਹੀਂ ਆਊਗਾ, ਕੁਛ ਨਹੀਂ ਆਊਗਾ ਜੀ। ਦੇਖੀ ਚੱਲੋ ਜੀ ਤੁਸੀਂ। ਤੁਸੀਂ ਕਿਹਾ ਸੀ ਨਾ ਕਿ ਇੱਕ ਵੀ ਪੰਜ ਕੁ ਸਕਿੰਟ ਖੜਾਇਆ ਕਰੋ ਵੀਡੀਓ, ਆਹ ਲਓ ਜੀ, ਲੈ ਲਓ ਸਕਰੀਨਸ਼ਾਟ। ਇੱਕ ਇੱਕ ਸੂਟ ਹੀ ਜ਼ਿਆਦੇ ਆ ਜੀ, ਕੋਈ ਭਾਵੇਂ ਦੋ ਹੋਵੇ। ਹਾਂ ਲਓ ਜੀ, ਪੂਰੇ ਵਧੀਆ ਸੂਟ ਹੈ ਵੀਰੇ, ਜੇ ਅਸੀਂ ਸੇਲ ਤੇ ਲਾਏ ਤੇ ਬੀ ਐਲ ਐਮ ਬ੍ਰਾਂਡ ਦੇ ਆ, ਮੋਹਰਾਂ ਲੱਗੀਆਂ ਸਾਰਿਆਂ ਤੇ ਬਕਾਇਦਾ, ਸਾਰਿਆਂ ਤੇ ਮੋਹਰਾਂ ਲੱਗੀਆਂ।
ਬਲੈਕ।
ਹੁਣ
ਮਹਿੰਗੇ ਸੂਟ ਆ ਜੀ, ਬਾਜ਼ਾਰ 'ਚ ਸਾਵਾਂ ਸੂਟ ਤੁਹਾਨੂੰ ਘੱਟੋ ਘੱਟ ਸੱਤ ਅੱਠ ਸੌ ਦਾ ਮਿਲੂ ਇਹ।
ਨਹੀਂ, ਸਾਢੇ ਪੰਜ ਛੇ ਸੌ ਦਾ।
ਹੋਰ ਕਿੰਨੇ ਦਾ ਮਿਲੂਗਾ ਹੁਣ?
ਹੂੰ ਹੁਣ ਤਾਂ ਇੰਨੇ ਕੁ ਦੀ ਲਾਉਣਗੇ, ਆਏ ਆਏ ਮਹਿੰਗੇ ਸੀ ਇਹ। ਆ ਲਓ ਹਾਂਜੀ, ਸਕਰੀਨਸ਼ਾਟ ਲਈ ਜਾਓ ਜੀ, ਓਨਲੀ ਪੰਜ ਸੌ, ਓਹ ਮੈਂ ਵੀ ਗਲਤ ਬੋਲ ਗਈ ਸੀ, ਤੂੰ ਨਾ ਵਿੱਚ ਬੋਲਿਆ ਕਰ, ਮੈਂ ਭੁੱਲ ਜਾਨੀ ਆ।
ਕਿਉਂਕਿ ਹੁਣ ਸਰਦੀ ਹੋ ਗਈ ਨਾ।
ਚਾਰ ਸੌ ਸੱਤਰ ਜੀ, ਡਿਲੀਵਰੀ ਵੱਖ ਰਹੂਗੀ ਜੀ, ਇੱਕ ਸੂਟ ਦੇ ਪੈਂਹਠ ਰੁਪਏ ਪੈਣਗੇ ਜੀ। ਆ ਲਓ ਜੀ, ਸਕਰੀਨਸ਼ਾਟ ਲੈਣ ਦਾ ਤੁਹਾਨੂੰ ਫੁੱਲ ਮੌਕਾ ਦਿੱਤਾ ਗਿਆ ਜੀ। ਤੁਸੀਂ ਲਾਂਭੇ ਦਿੰਦੇ ਹੁੰਦੇ ਹੋ ਮੈਨੂੰ ਵੀ ਤੁਸੀਂ ਸਕਰੀਨਸ਼ਾਟ ਨਹੀਂ ਲੈਣ ਦਿੰਦੇ, ਉਹਦੀ ਸੂਟ ਚੱਕ ਦਿੰਦੇ ਹੋ। ਲਓ ਜੀ ਸਕਰੀਨਸ਼ਾਟ ਬੇਝਿਜਕ ਹੋ ਕੇ। ਚਾਰ ਸੌ ਸੱਤਰ ਰੁਪਏ 'ਚ ਆਹ ਕੱਪੜਾ ਤੁਹਾਨੂੰ ਕੋਈ ਨਹੀਂ ਦੇਊਗਾ ਜੀ, ਹੈ ਵੀ ਇਹ ਇਟਾਲੀਅਨ।
ਆ ਵੀ ਕਿੰਨਾ ਘੈਂਟ ਨਾ ਗ੍ਰੇ ਜਿਹਾ ਕਲਰ, ਡਾਰਕ ਗ੍ਰੇ ਜਿਹਾ।
ਹੂੰ ਹੂੰ ਆ ਲਓ ਜੀ, ਜ਼ਿਆਦਾਤਰ ਸੂਟ ਇੱਕ ਇੱਕ ਹੈ ਜੀ, ਕੋਈ ਭਾਵੇਂ ਦੋ ਹੋਣ।
ਸਪੈਸ਼ਲ ਆਫਰ।
ਇਟਾਲੀਅਨ ਨਹੀਂ ਜੀ, ਤੇ ਕੋਈ ਹੋਰ ਕੀ ਕਹਿੰਦੇ ਆ, ਅਲਪਾਈਨ, ਸੌਰੀ ਜੀ ਮੈਂ ਗਲਤ ਬੋਲ ਗਈ, ਅਲਪਾਈਨ, ਪਿਓਰ ਅਲਪਾਈਨ ਹੈ ਜੀ, ਬੁਰ ਕਿਸੇ ਤੇ ਨਹੀਂ ਆਊਗਾ, ਸਾਡੀ ਗਰੰਟੀ।
ਅਲਪਾਈਨ ਅਲਪਾਈਨ ਪਸ਼ਮੀਨਾ ਇਹ।
ਹਾਂ ਅਲਪਾਈਨ ਹੈ ਜੀ, ਅਲਪਾਈਨ ਪਸ਼ਮੀਨਾ, ਬਹੁਤ ਪਿਆਰੇ ਕਲਰ ਹੈ, ਤੁਹਾਡੇ ਲਈ ਲੈ ਕੇ ਹਾਜ਼ਰ ਹਾਂ।
ਆ ਫਰੋਜੀ।
ਅਸੀਂ ਲਾਤੇ ਜੀ ਸੇਲ ਤੇ, ਸਾਡੀ ਸੀ ਮਜਬੂਰੀ ਜੀ, ਅਸੀਂ ਹੋਰ ਕੱਪੜਾ ਲਿਆਉਣਾ ਹੁੰਦਾ ਫਿਰ ਇਹਨਾਂ ਨੂੰ ਵੇਚ ਕੇ ਜੀ, ਕਿਉਂਕਿ ਸਿੰਗਲ ਸੂਟਾਂ ਦਾ ਅਸੀਂ ਕੀ ਵੀਡੀਓ ਬਣਾਈਏ, ਅਸੀਂ ਸੇਲ ਤੇ ਹੀ ਲਾਤੇ ਸਾਰੇ,
ਆਈ ਕੇ ਟੈਕਸ ਦਾ ਗਈ।
ਸਿਰਫ ਚਾਰ ਸੌ ਸੱਤਰ ਰੁਪਏ 'ਚ। ਆਏ ਕਿ ਟੈਕਸ ਦਾ
ਹਾਂ, ਆ ਬੀ ਐਲ ਐਮ ਦਾ ਜੀ।
ਬਲੈਕ ਹੈ ਨਾ।
ਜੀ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਇੰਨਾ ਹੁਣ ਮੈਂ ਗਾਰੰਟੀ ਦੇ ਦੇਣਾ ਜੀ,
ਜਿਹੜਾ ਸਾਡੇ ਜਿਹੜਾ ਸਾਡੇ ਜਿਹੜਾ ਜਿਹੜੇ ਲੋਕ ਸਾਡਾ ਮਜ਼ਾਕ ਉਡਾਉਂਦੇ ਆ ਨਾ ਜੀ, ਉਹਨਾਂ ਨੂੰ ਜਵਾਬ ਤੁਸੀਂ ਦਿਆ ਕਰੋ, ਬਾਹਲੇ ਪੈਸੇ ਵਾਲੇ ਬਣਾਉਂਦੇ ਆ।
ਐਨੀ ਉਹਨੂੰ ਐਨੇ ਤੁਹਾਨੂੰ ਗਾਰੰਟੀ ਦੇ ਦੇਣਾ ਜੀ ਕਿ ਜਿੰਨੇ ਹਜੇ ਤੱਕ ਆਪਣੇ ਸੂਟ ਗਏ ਆ ਜੀ, ਇੱਕ ਦਾ ਵੀ ਲਾਂਭਾ ਨਹੀਂ ਆਇਆ ਹਜੇ ਤੱਕ ਜੀ, ਇੱਕ ਦਾ ਵੀ।
ਲਾਂਭਾ ਇਹਦਾ ਆਉਂਦੀ ਨਹੀਂ ਪੁੱਤ, ਏਕੇ ਏਕੇ ਦੇ ਆ ਗਏ ਵਿੱਚ, ਬੀ ਐਲ ਐਮ ਦੇ ਆ ਗਏ, ਵੀ ਐਲ ਐਮ ਤੇ ਕੇ
ਆ ਵੀ ਲਾਂਭਾ ਨਹੀਂ ਕਸਟਮਰ ਦਾ ਕਿਸੇ ਦਾ ਆਇਆ ਕਿਸੇ ਨੂੰ ਕੱਪੜੇ ਠੰਡ ਲੱਗੀ ਆ ਜਾਂ ਹਲਕਾ ਜਿਹਾ ਉਵੇਂ ਆ।
ਚਾਰ ਸੌ ਸੱਤਰ ਸੱਤਰ ਚ ਲੈ ਕੇ ਧਰ ਲਓ ਵੀਰੇ, ਨਾ ਬੁਰ ਆਵੇ ਨਾ ਕੁਝ ਹੋਰ ਹੋਵੇ। ਸਾਡਾ ਲਾਸਟ ਕਲਰ ਹੈ, ਕੁਝ ਵੀ ਹੋਵੇ ਅਸੀਂ ਜ਼ਿੰਮੇਵਾਰ ਹਾਂ ਇਸ ਚੀਜ਼ ਦੇ। ਬ੍ਰਾਂਡਡ ਹੈ, ਵੀ ਐਲ ਐਮ ਏ ਕੇ ਦੇ ਬ੍ਰਾਂਡਡ ਸੂਟ ਓਨਲੀ ਚਾਰ ਸੌ ਸੱਤਰ ਰੁਪਏ 'ਚ ਤੁਹਾਨੂੰ ਅਸੀਂ ਦੇ ਰਹੇ ਹਾਂ, ਉਹ ਵੀ ਵਧੀਆ ਬ੍ਰਾਂਡ ਦੇ। ਤੇ ਦਵਾ ਦਵ ਖਰੀਦ ਲਓ ਜੀ, ਕਿਉਂਕਿ ਇਹ ਚੀਜ਼ਾਂ ਬਹੁਤ ਵਧੀਆ, ਕਿਸੇ ਨੂੰ ਤੁਸੀਂ ਵਿਆਹ ਸ਼ਾਦੀ 'ਚ ਦੇਣਾ, ਅਗਲਾ ਪਾ ਕੇ ਹੰਢਾਊਗਾ ਤੇ ਤੁਹਾਨੂੰ ਯਾਦ ਕਰੂਗਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਕਿਸੇ ਨੂੰ ਕੱਪੜਾ ਦੇਣਾ ਹੁੰਦਾ ਨਾ ਤਾਂ ਵਧੀਆ ਪਾਉਣ ਵਾਲਾ ਦਿਆ ਕਰੋ, ਤੇ ਜੇ ਕੋਈ ਅਗਲਾ ਤੁਹਾਨੂੰ ਯਾਦ ਕਰੇ ਵੀ ਸਾਨੂੰ ਫਲਾਣੇ ਨੇ ਕੱਪੜਾ ਦਿੱਤਾ। ਸੋ ਵੀਡੀਓ ਸਾਡੀ ਲੰਬੀ ਹੋ ਗਈ, ਦੀਪੂ ਪਹਿਲਾਂ ਅੱਖਾਂ ਕੱਢੀ ਜਾਂਦਾ ਵੀ ਮੰਮੀ ਬੋਲੀ ਵਾਲਾ ਜਾਂਦੀ ਅੱਜ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਹਾਰਾਜ ਗੁਰੂ ਰਾਮਦਾਸ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।